ਹੱਥੀਂ ਸਾਨੂੰ ਪਾਲ ਪੋਸ ਕੇ ਅੱਜ ਬਾਬਲਾ ਬੇਗਾਨੇ ਘਰ ਤੋਰੇ। ਵੇ ਹੱਥੀਂ ਸਾਨੂੰ ਪਾਲ ਪੋਸ ਕੇ ਅੱਜ ਬਾਬਲਾ ਬੇਗਾਨੇ ਘਰ ਤੋਰੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ। ਗੁੱਡੀਆਂ ਪਟੋਲੇ ਖੇਡਦੀ, ਅੱਖਾਂ ਮੀਚ ਗਿਆ ਬਚਪਨ ਮੇਰਾ। ਗੁੱਡੀਆਂ ਪਟੋਲੇ ਖੇਡਦੀ, ਅੱਖਾਂ ਮੀਚ ਗਿਆ ਬਚਪਨ ਮੇਰਾ। ਕਾਹਤੋਂ ਇਹ ਜਵਾਨੀ ਆ ਗਈ, ਹੁਣ ਡਰਦਾ ਬੇਗਾਨੇ ਘਰ ਤੋਰੇ। ਵੇ ਕਾਹਤੋਂ ਇਹ ਜਵਾਨੀ ਆ ਗਈ, ਹੁਣ ਡਰਦਾ ਬੇਗਾਨੇ ਘਰ ਤੋਰੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ। ਅੱਖੋਂ ਨਾ ਪਰੋਖੇ ਕਰਦਾ, ਕਿਵੇਂ ਕਰ ਲਿਆ ਪਹਾੜ ਜਿੱਡਾ ਜੇਰਾ। ਵੇ ਅੱਖੋਂ ਨਾ ਪਰੋਖੇ ਕਰਦਾ, ਕਿਵੇਂ ਕਰ ਲਿਆ ਪਹਾੜ ਜਿੱਡਾ ਜੇਰਾ। ਸੱਜਣ ਸਦਾ ਕੇ ਆਪ ਤੂੰ ਪੱਲਾ ਅੱਡ ਕੇ ਬੇਗਾਨੇ ਘਰ ਤੋਰੇ। ਸੱਜਣ ਸਦਾ ਕੇ ਆਪ ਤੂੰ ਪੱਲਾ ਅੱਡ ਕੇ ਬੇਗਾਨੇ ਘਰ ਤੋਰੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ। ਧੀਆਂ ਰੱਖੀਆਂ ਨਾ ਰਾਜਿਆਂ ਨੇ ਰਾਣੀਆਂ, ਆਪਣਾ ਬਣਾਉਣ ਪਰ ਦੋਨੇ ਘਰ ਬੇਗਾਨੀਆਂ। ਧੀਆਂ ਰੱਖੀਆਂ ਨਾ ਰਾਜਿਆਂ ਤੇ ਰਾਣੀਆਂ, ਆਪਣਾ ਬਣਾਉਣ ਪਰ ਦੋਵੇਂ ਘਰ ਬੇਗਾਨੀਆਂ। ਟੋਟਾ ਜਿਗਰ ਦਾ ਬੇਗਾਨੇ ਘਰ ਤੋਰੇ, ਵੇ ਐਡਾ ਕੀ ਕਸੂਰ ਹੋ ਗਿਆ। ਟੋਟਾ ਜਿਗਰ ਦਾ ਬੇਗਾਨੇ ਘਰ ਤੋਰੇ, ਵੇ ਐਡਾ ਕੀ ਕਸੂਰ ਹੋ ਗਿਆ। ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ, ਵੇ ਐਡਾ ਕੀ ਕਸੂਰ ਹੋ ਗਿਆ। ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ, ਵੇ ਐਡਾ ਕੀ ਕਸੂਰ ਹੋ ਗਿਆ।
ਪੁੱਤਾਂ ਨੇ ਜ਼ਮੀਨ ਸਾਂਭਣੀ, ਅਸਾਂ ਹੱਥਾਂ ਦਾ ਦਿੱਤਾ ਲੈ ਜਾਣਾ। ਪੁੱਤਾਂ ਨੇ ਜ਼ਮੀਨ ਸਾਂਭਣੀ, ਅਸਾਂ ਹੱਥਾਂ ਦਾ ਦਿੱਤਾ ਲੈ ਜਾਣਾ। ਸਬਰ ਸਾਨੂੰ ਦਿੱਤਾ ਰੱਬ ਨੇ, ਬਾਬਲ ਮਨ ਸਤਿਗੁਰੂ ਦਾ ਪਾਣਾ। ਸਬਰ ਸਾਨੂੰ ਦਿੱਤਾ ਰੱਬ ਨੇ, ਬਾਬਲ ਮਨ ਸਤਿਗੁਰੂ ਦਾ ਪਾਣਾ। ਕਾਹਤੋਂ ਡੋਲਦਾ ਕਰਮ ਨੂੰ ਤੋਰੇ, ਵੇ ਐਡਾ ਕੀ ਕਸੂਰ ਹੋ ਗਿਆ। ਕਾਹਤੋਂ ਡੋਲਦਾ ਕਰਮ ਨੂੰ ਤੂੰ ਤੋਰੇ, ਵੇ ਐਡਾ ਕੀ ਕਸੂਰ ਹੋ ਗਿਆ। ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ, ਵੇ ਐਡਾ ਕੀ ਕਸੂਰ ਹੋ ਗਿਆ। ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ, ਵੇ ਐਡਾ ਕੀ ਕਸੂਰ ਹੋ ਗਿਆ। ਵੇ ਹੱਥੀਂ ਸਾਨੂੰ ਪਾਲ ਪੋਸ ਕੇ ਅੱਜ ਬਾਬਲ ਬੇਗਾਨੇ ਘਰ ਤੋਰੇ। ਵੇ ਹੱਥੀਂ ਸਾਨੂੰ ਪਾਲ ਪੋਸ ਕੇ ਅੱਜ ਬਾਬਲ ਬੇਗਾਨੇ ਘਰ ਤੋਰੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ। ਵੇ ਐਡਾ ਕੀ ਕਸੂਰ ਹੋ ਗਿਆ, ਨਾਲੇ ਤੋਰਦਾ ਏ ਨਾਲੇ ਬੁੱਕੀ ਰੋਵੇ।